ਲਓ ਜੀ, ਮਨਿੰਦਰ ਦੀ ਗ- ਅੜ ਗਈ ਗਰਾਰੀ, ਮਨਿੰਦਰ ਦੀ ਗਰਾਰੀ ਅੜ ਗਈ ਆ ਤੇ ਕਹਿੰਦਾ ਜੀ ਮੈਂ ਉਰੇ ਰਹਿਣਾ ਹੈ। ਇਹ ਹੁਣ ਇਹਦੀ ਪਤਾ ਨਹੀਂ ਹੁਣ ਇਹ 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 ਭੈਣ ਜੀ ਕਿਆ ਕਹਿਣਗੇ, ਇਹ ਭੈਣ ਜੀ।
ਮੈਨੂੰ ਇਹਨਾਂ ਤੋਂ ਕੋਈ ਨਹੀਂ ਪਿਆਰ ਕਰਦਾ, ਨਾ ਤੇ ਤੇਰੀ ਮੰਮੀ ਕਰਦੇ, ਨਾ ਕਰਦੇ ਤੇਰੀ ਦਾਦੀ। ਨਹੀਂ ਤੇਰੇ ਨਾਲ ਇੱਥੇ ਰਹਿ ਨਹੀਂ ਸਕਦਾ ਤੇ।
ਹਾਂ, ਰਹਿਣਾ ਭੂਆ ਬੀਬੀ।
ਕੋਲ ਚੱਲ ਪੁੱਛੋ ਨਾ ਕਿ ਪਿਆਰ ਕਰਦੇ ਜਿਹੜਾ ਕਰਦੇ ਰਹਿ ਜਾਓ।
ਤੇ ਭਾਈ ਤੁਹਾਨੂੰ ਪਤਾ ਹੀ ਹੈ, ਆਪਾਂ ਮਾਲਾ ਪਹੁੰਚੇ ਹੋਏ ਤੇ ਤੇ ਮਾਲਾ ਪਹੁੰਚੇ ਹੋਏ ਤੇ ਭਾਈ ਸਾਨੂੰ ਵੀ ਪਤਾ ਨਹੀਂ ਤਾਂ ਵੀ ਕੋਈ ਪ੍ਰੋਗਰਾਮ ਰੱਖਿਆ ਹੋਇਆ ਇਦਾਂ ਦਾ ਕੇਕ ਦਾ। ਜਿੱਦਾਂ ਤੁਹਾਨੂੰ ਪਤਾ ਵੀ ਸ਼ੁੱਭੂ ਦਾ ਵਿਚਾਰੀ ਦਾ ਜਨਮ ਦਿਨ ਤਾਂ, ਤੇ ਉਹਦੇ ਕਰਕੇ ਸ਼ੁੱਭੂ ਦਾ ਮਨਾ ਨਹੀਂ ਤਾਂ ਹੋਇਆ ਜਨਮ ਦਿਨ, ਕਟੇ ਕੇਕ ਕਟਾ ਨਹੀਂ ਤਾਂ ਹੋਇਆ। ਤੇ ਭਾਈ ਬਾਹਰੋਂ ਕੋ ਆਪਣੇ ਸਬਸਕ੍ਰਾਈਬਰ ਵੀ ਲਾ ਲਓ, ਚਾਹੇ ਘਰ ਦੇ ਮੈਂਬਰ ਲਾ ਲਓ, ਉਹ ਆਏ ਹੋਏ ਆ ਜੀ ਬਾਹਰੋਂ। ਤੇ ਉਹ ਕਹਿੰਦੇ ਵੀ ਭਾਈ ਅਸੀਂ ਜਿਹੜਾ ਸ਼ੁੱਭੂ ਦਾ ਜਨਮ ਦਿਨ ਆ, ਅਸੀਂ ਮਨਾਵਾਂਗੇ। ਤੇ ਭਾਈ ਭਾਈ ਪਤਾ ਨਹੀਂ ਕਦੋਂ ਆ ਹੋਣਾ ਕਦੋਂ ਨਹੀਂ। ਤੇ ਲੱਗੇ ਆ ਜੀ ਕੇਕ ਕਟਵਾਉਣ। ਤੇ ਵੈਸੇ ਕੋਈ ਪ੍ਰੋਗਰਾਮ ਬਣਦਾ ਨਹੀਂ ਤਾਂ ਅਚਾਨਕ ਉਹਨਾਂ ਦਾ ਵੀ ਪ੍ਰੋਗਰਾਮ, ਸਾਨੂੰ ਵੀ ਨਹੀਂ ਤਾਂ ਪਤਾ, ਉਹ ਵੀ ਪਹੁੰਚੇ ਆ ਜੀ। ਤੇ ਤੁਹਾਡੀ ਮੁਲਾਕਾਤ ਉਹਨਾਂ ਨਾਲ ਵੀ ਆਪਾਂ ਕਰਾਵਾਂਗੇ ਜੀ ਸਬਸਕ੍ਰਾਈਬਰਾਂ ਨਾਲ ਤੇ ਸਾਡੇ ਘਰ ਦੇ ਮੈਂਬਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਬਸ ਆਏ ਸੀ ਮਾਲਾ, ਕੁੜੀ ਦੀ ਖਬਰ ਹੈ। ਸ਼ੁਭੂ ਕਹਿੰਦੀ ਮੇਰਾ ਅੱਜ ਕੇਕ ਕੱਟੋ, ਤੇ ਉਹ ਲੱਗਿਆ। ਸਤਿ ਸ਼੍ਰੀ ਅਕਾਲ ਕਰਨੀ ਜੀ।
ਇਹਦਾ ਕਿਹੜਾ ਪਿੰਦਰਾ ਮਾਮਾ ਸੱਦੇ।
ਉਹ ਬਾਕੀ ਨਿਆਣੇ ਨਹੀਂ ਦਿਖਦੇ, ਅਹ ਕਿੱਥੇ ਗਏ ਬਾਕੀ?
ਇੱਕ ਦੀ ਕਮੀ ਆ।
ਕਰਨ।
ਜਗ੍ਹਾ ਕਹਿੰਦੇ ਗਾਇਬ ਹੋ ਗਿਆ, ਪਤਾ ਹੀ ਲੱਗਿਆ ਉਹਦਾ।
ਕਰਨ। ਹਾਂ, ਜੇ ਤੁਸੀਂ ਸਾਰੇ ਉਧਰ ਨੂੰ ਹੋ ਜਾਓ ਤਾਂ ਚੰਗੀ ਗੱਲ ਆ। ਤੁਸੀਂ ਹੋ ਜਾਓ ਜੀ ਨਾਲ, ਅੰਗਦ ਨੂੰ ਵੀ ਲੈ ਕੇ ਜਾਓ।
ਇਹਨੇ ਹੁਣ ਰੋਈ ਜਾਣਾ, ਇਹ ਤਾਂ ਦੁੱਧ ਪਿਲਾਉਣਾ।
ਬਾਈ ਤੂੰ ਵੀ ਚੱਲ ਚੱਲ ਯਾਰ।
ਕਬੀਲਦਾਰ।
ਖੜ ਜਾਓ, ਖੜ ਜਾਓ, ਖੜ ਜਾਓ। ਉਹ ਮੋਮਬੱਤੀ ਕੁਛ।
ਉਹ ਮੋਮਬੱਤੀ ਵਾਲਾ ਕੰਮ ਥੋੜਾ।
ਚਲੋ ਕੋਈ ਨਹੀਂ, ਛੱਡੋ।
ਇਹਦਾ ਇੱਕ ਬਸ ਉਹ ਕਰ ਲਿਆ ਆਪਾਂ ਨੇ।
ਚਲੋ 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 ਚਲੋ, ਤੁਸੀਂ ਇਕੱਠੇ ਤਾਂ ਹੋ ਜਾਓ ਜੀ ਸਾਰੇ ਜਣੇ। Happy birthday Shubhu, happy birthday Shubhu Reet, happy. ਬਸ ਤੁਸੀਂ ਕੇਕ ਵਿਗਾੜ ਦੇਣੀ ਆ ਬਸ।
ਹਲੋ, ਇਹਦਾ ਕੇਕ ਦਾ ਕਤਲ ਨਹੀਂ ਤਾਂ ਕਰਨਾ, ਕੱਟਣਾ ਤਾਂ ਹੈ।
ਨਹੀਂ ਤਾਂ ਬਸ ਇੱਕ ਚਾਕਲੇਟ ਦਾ ਕੇਕ ਖਾਣਾ, ਚਾਹੇ ਮੂੰਹ ਚ ਕੁਝ ਨਾ ਪਾਓ।
ਆ ਲੈ।
ਸਤਨਾਮ ਵਾਹਿਗੁਰੂ। ਹੁਣ ਕਿ ਸ਼ਰਮ ਆ ਗਈ।
ਮਾੜਾ ਜਿਹਾ ਮੂੰਹ ਮਿੱਠਾ ਕਰ ਲਾ।
ਇਹ ਨਹੀਂ, ਇਹਨੇ ਖਾਣਾ।
ਰਾਤ ਨਾ ਦਸ ਵਜੇ ਤੱਕ ਕਹੀ, ਕਹਿੰਦੀ ਕੇਕ ਕੱਟ ਦੋ, ਕੇਕ ਕੱਟ ਦੋ। ਬਾਈ ਹੈ ਨਹੀਂ ਤਾਂ ਉਰੇ। ਮੈਂ ਵੀ ਹੁਣ ਬਾਈ ਦੇ ਆਏ ਤੇ ਕੱਟਾਂਗੇ, ਐਨੇ ਨੂੰ ਸੌਂ ਗਈ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੇ ਨਹੀਂ ਮੰਨਦੇ। ਲੈ ਜੀ।
ਚੱਲ ਖਾ ਲਾ।
ਖਾਣਾ ਪੈਣਾ।
ਚਲੋ ਜੀ।
ਆਹੀ ਖਾਣਾ ਇਹਨੇ ਬਸ।
ਚਲੋ।
ਬਾਕੀ ਕੇਕ ਆਪਾਂ ਨੇ ਖਾਣਾ।
ਬਾਕੀ ਕੇਕ ਆਪਾਂ ਨੇ ਖਾਣਾ।
ਇਹ ਮਿੱਠਾ ਖਾਂਦੀ ਇਹ ਆਹੀ ਖਾਂਦੀ।
ਆ ਪਾ ਕੇ ਦੇ ਦੋ।
ਇਹੀ ਲੈ ਕੇ ਆਉਣੇ ਦੀ ਬਾਅਦ ਅਸੀਂ ਕਿਆ ਖਾਈਏ।
ਚੱਲ ਕੋਈ ਨਾ।
ਨਾ ਹੁਣ ਜਦ ਆਪਾਂ ਦੁਬਾਰਾ ਕੇਕ ਕੱਟਾਂਗੇ ਫਿਰ ਇਹੀ ਲਿਆਉਂਗੇ।
ਹਾਂ, ਇਹੀ ਰੂਲ ਆ।
ਇਹਨਾਂ ਦਾ ਜਾਸਮੀਨ ਵੀ ਨਹੀਂ, ਉਹਨੇ ਕਹਿਣਾ ਮੇਰੀ ਸ਼ੁਭਰੀਤ ਦਾ ਜਨਮ ਦਿਨ ਮਨਾ ਲੈ।
ਮੇਰੇ ਬਿਨਾ, ਮੇਰੇ ਤੇ ਬਿਨਾ।
ਕਹਿੰਦੀ ਅਸੀਂ ਕਿਹਾ ਵੀ ਕੱਲੀ ਦਾ ਕਟਾ ਦੇਣੇ ਇਹ। ਨਾ ਕਹਿੰਦੀ ਸਾਰੇ ਜਾਣੇ ਹੋਣੇ ਚਾਹੀਦੇ ਆ।
ਹੂੰ।
ਖਾ ਲੈ ਮਨਿੰਦਰ, ਤੂੰ ਮੈਂ ਲੈ ਕੇ ਆਉਂਦੀ।
ਨਾ ਬੀਬੀ
ਨਾ, ਕੁਛ ਨਹੀਂ ਹੈਗਾ, ਸਾਨੂੰ ਕਿਹੜਾ ਹੁਣ ਪਤਾ ਨਹੀਂ।
ਨਾ ਨਾ, ਕੋਈ ਨਾ, ਫੇਰ ਕੀ ਹੋ ਗਿਆ? ਨਾ ਜੀ, ਥੋੜੇ ਨਾ ਕੋਈ ਨਾ, ਲੈ।
ਆਪ ਤੁਸੀਂ ਬਹੁਤ ਖੇਚਲ ਕਰਦੇ ਸੀ। ਨਹੀਂ, ਇੰਨੇ ਵੀ ਥੋੜੇ ਕਰ ਦੋ ਤੁਸੀਂ, ਸੌ ਰੁਪਏ ਦੇ ਦੋ ਤੁਸੀਂ ਵੱਧ ਕਰ ਦਿੰਦੇ ਆਪ ਤੁਸੀਂ ਬਹੁਤ ਖੇਚਲ ਕਰ ਰਹੇ ਹੋ।
ਓਏ, ਕਿਆ ਕਰਦਾ ਵੀਜਾ? ਕਿਆ ਕਰਦਾ?
ਲੈ ਜੀ।
ਨਾ।
ਹੈ ਖਾਣਾ ਨਹੀਂ, ਖਾਣਾ ਖਾਣਾ ਨਹੀਂ ਜੀ।
ਸਾਤੇ ਵੀ ਦੂਰੋਂ ਭੱਜੀ ਜਾਂਦਾ ਹੈ।
ਅਜੀ ਨਹੀਂ, ਹੁਣ ਤੁਸੀਂ ਇੱਕ ਨੇ ਦੇ ਦੇ ਤਾਂ ਤੁਸੀਂ ਬਹੁਤ ਖੇਚਲ ਕਰ ਰਹੇ ਹੋ। ਇੱਕ ਨੇ ਦੇ ਦੇ ਬਸ ਪਿਆਰ ਆ। ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ। ਤੁਸੀਂ ਮਿਲਦੇ ਹੀ ਬਹੁਤ ਆ।
ਸਤਿ ਸ਼੍ਰੀ ਅਕਾਲ ਜੀ।
ਉਹ ਲੈ ਉਹਨਾਂ ਨੂੰ ਪਾ ਦੋ ਕੇਕ।
ਆਪਾਂ ਤਾਂ ਕੀ ਖਾਈਏ?
ਬਿਲਕੁਲ ਬਣਦਾ।
ਜ਼ਰੂਰ ਜ਼ਰੂਰ।
ਬਣਦਾ।
ਜੇ ਉਹਨੇ ਨਹੀਂ ਖਾਧਾ ਕਿ ਸਾਡੀ ਭਾਣਜੀ ਨੇ ਨਹੀਂ ਖਾਧਾ, ਅਸੀਂ ਤਾਂ ਖਾਈਏ।
ਹਾਂ, ਅਸੀਂ ਤਾਂ ਖੁਸ਼ੀ ਭਾਈ ਮਨਾਉਣੀ ਆ, ਸਹੀ ਗੱਲ ਆ। ਲਿਆਓ ਭਾਈ ਲਿਆਓ। ਲਓ ਜੀ। ਹੋਰ ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ। ਤੇ ਪਹਿਲਾਂ ਵੀਡੀਓ ਬਣਦੀ ਸੀ, ਉਹਦੇ ਕਰਕੇ ਆਪਾਂ ਤੁਹਾਨੂੰ ਲਿੱਤਾ ਨਹੀਂ ਤਾਂ। ਤੇ ਭਾਈ ਜੀ ਆਏ ਆ ਬਾਹਰੋਂ ਤੇ ਇਹਨਾਂ ਦਾ ਧੰਨਵਾਦ, ਇਹ ਸਾਡੀ ਛੋਟੀ ਜਿਹੀ ਖੁਸ਼ੀ ਵਿੱਚ ਸ਼ਾਮਲ ਹੋਏ।
ਵਾਹਿਗੁਰੂ ਦੀ ਕਿਰਪਾ ਹੈ, ਖੁਸ਼ੀਆਂ ਖੁਸ਼ੀਆਂ ਸਾਰਿਆਂ ਸਾਂਝੀਆਂ ਕਰਨੀਆਂ ਚਾਹੀਦੀਆਂ।
ਹਾਂ, ਪ੍ਰਮਾਤਮਾ ਸਾਂਝੀਆਂ ਕਰਾਵੇ ਖੁਸ਼ੀਆਂ।
ਖੁਸ਼ੀ ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ, ਉਹ ਤਾਂ ਮਨ ਦੀ ਖੁਸ਼ੀ ਆ।
ਇੰਜੋਏ ਕਰਨਾ ਚਾਹੀਦਾ ਹੈ।
ਇੰਜੋਏ ਕਰਨਾ ਚਾਹੀਦਾ ਬੱਚਿਆਂ ਦੇ ਨਾਲ, ਵੱਡੀ ਕਿਹੜੀ ਕਿਹੜੀ ਚੀਜ਼ ਆ?
ਵੱਡੀ ਕੋਈ ਚੀਜ਼ ਨਹੀਂ, ਬੱਚਿਆਂ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਗੱਲ ਸਹੀ ਹੈ ਜੀ ਤੁਹਾਡੀ। ਤੇ ਹੋਰ ਠੀਕ ਹੈ ਜੀ, ਕੰਮ ਕਾਰ ਕਿੱਦਾਂ?
ਕੰਮ ਕਾਰ ਬਹੁਤ ਵਧੀਆ।
ਚਲੋ, ਅੱਜ ਫਿਰ ਫੈਮਿਲੀ ਦੇ ਨਾਲ ਗੇੜਾ ਮਾਰਿਆ।
ਹਾਂ ਤੇ
ਫਿਰ ਹੁਣ ਜਦੋਂ ਚਮਕੌਰ ਸਾਹਿਬ ਕਦੋਂ ਗੇੜਾ ਵੱਜਣਾ ਤੁਹਾਡਾ?
ਚਮਕੌਰ ਸਾਹਿਬ ਹੁਣ ਵੱਜੂਗਾ ਗੇੜਾ ਵਿਆਹ ਭੁਗਤਾ ਕੇ ਬਾਅਦ।
ਹਾਲੇ ਛੁੱਟੀ ਹੈਗੇ ਕਿ?
ਮੈਂ ਸੋਲਾਂ ਤਰੀਕ ਤੱਕ ਇੱਥੇ ਹੀ ਹਾਂ।
ਅੱਛਾ, ਸੋਲਾਂ ਤਰੀਕ ਤੱਕ ਜੀ। ਇਹ ਸੋਲਾਂ ਠੀਕ ਫਰਵਰੀ ਦੀ?
ਹਾਂ ਹਾਂ, ਇਹ ਇਹ ਸੋਲਾਂ ਤਰੀਕ ਪੱਕਾ ਵੀ ਨਹੀਂ ਪਤਾ ਵੀ ਸੋਲਾਂ ਜਾਂ ਸਤਾਰਾਂ ਨੂੰ ਮੇਰੇ ਦਿਲ ਚ।
ਯਾਨੀ ਕਿ ਫਰਵਰੀ ਦੇ ਸੋਲਾਂ ਜਾਂ ਸਤਾਰਾਂ ਤਰੀਕ ਤੱਕ ਤੁਸੀਂ ਦੇ ਆ।
ਨਾ ਨਾ, ਆਹੀ।
ਆ ਫਰਵਰੀ ਹੋਇਆ ਇਹ।
ਫਰਵਰੀ, ਹਾਂ।
ਹਾਂ, ਫਰਵਰੀ ਵਿੱਚ ਹੀ।
ਹੈਗਾ ਜੀ ਹਫਤਾ।
ਠੀਕ ਹੈ ਜੀ।
ਉਧਰ ਦੋ ਦਿਨ ਲੱਗਣਾ, ਕੱਲ੍ਹ ਨੂੰ ਜਾਣਾ।
ਜ਼ਰੂਰੀ ਆ, ਜ਼ਰੂਰੀ ਹੈ ਜੀ, ਜ਼ਰੂਰੀ ਹੈ। ਜਿਹੜਾ ਪਿਆਰ ਨਾਲ ਬੁਲਾਵੇ ਉੱਥੇ ਜਾਣਾ ਪੈਂਦਾ ਜੀ।
ਸਾਡੇ ਫਿਰ ਉੱਥੇ ਇਕੱਠੇ ਅਸੀਂ ਰਹਿੰਦੇ ਹਾਂ, ਇਕੱਠੇ ਕੰਮ ਕਰਦੇ ਹਾਂ।
ਅੱਛਾ, ਜਿਨ੍ਹਾਂ ਦੇ ਤੁਸੀਂ ਵਿਆਹ ਜਾਣਾ ਜੀ, ਠੀਕ ਆ, ਉਹਨਾਂ ਕਰਕੇ ਤੁਸੀਂ ਆਏ ਹੋਏ ਤੇ ਮੈਨੂੰ ਲੱਗਦਾ ਛੁੱਟੀ।
ਤਾਂ ਉੱਥੇ ਜਾਣਾ ਪੈਣਾ।
ਹਾਂ, ਠੀਕ ਹੈ ਜੀ।
ਵੈਸੇ ਅਸੀਂ ਹਾਲੇ ਆਉਣਾ ਨਹੀਂ ਸੀਗਾ, ਅਸੀਂ ਤਾਂ ਹਜੇ ਗਏ ਤਾਂ ਹੁਣ ਹੀ ਨੌ ਮਹੀਨੇ ਤਾਂ ਗਏ।
ਹਾਂ, ਹੁਣ ਤਾਂ ਤੁਸੀਂ ਗਏ ਤੇ ਹਾਂ।
ਹੁਣ ਸਾਡੇ ਪਾਪਾ ਡੈਡੀ ਜੀ ਨੇ ਫਿਰ ਹੋ ਗਏ ਪੂਰੇ, ਫਿਰ ਉਹਦੇ ਕਰਕੇ।
ਹਾਂ, ਪਤਾ ਲੱਗਿਆ ਤਾਂ ਜੀ, ਹਾਂ ਵੀ ਹੈ ਨਾ ਵੀ ਬਿਮਾਰ ਤੇ ਹੈ।
ਨਹੀਂ, ਬਿਮਾਰ ਬਿਲਕੁਲ ਨਹੀਂ ਹੋਇਆ ਉਹ।
ਹਾਂ।
ਬਿਮਾਰ ਤਾਂ ਹੋਏ।
ਬਿਲਕੁਲ ਸਹੀ ਤੇ।
ਬਿਲਕੁਲ ਐਨ ਖਾਣਾ ਖਾਂਦੇ ਪੀਂਦੇ ਸੀ, ਤੁਰਦੇ ਫਿਰਦੇ ਵੀ ਸੀਗੇ ਦੋ ਦਿਨ ਪਹਿਲਾਂ।
ਉਮਰ ਕਿੰਨੀ ਕੁ ਸੀ ਉਹਨਾਂ ਦੀ?
ਪਚਾਨਵੇਂ ਦੇ ਲੱਗੇ ਲੱਗ ਲੱਗ।
ਉਮਰ ਵੀ ਉਮਰ ਵੀ ਵਧੀਆ ਸੀ ਹੈ ਨਾ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ।
ਦੋ ਦਿਨ ਦੋ ਕੁ ਦਿਨ ਅਹ, ਖਾਣਾ ਛੱਡਿਆ।
ਬਸ।
ਸੋਮਵਾਰ ਨੂੰ ਸਭ ਕੁਝ ਖਾਧਾ ਪੀਤਾ, ਮੰਗਲਵਾਰ ਨੂੰ ਖਾਣਾ ਬੰਦ ਕਰਤਾ, ਬੁੱਧਵਾਰ ਨੂੰ ਪੂਰਾ ਹੋ ਗਿਆ।
ਓਹੋ, ਘਰੇ ਬਾਹਰੇ ਹੈ?
ਕੋਈ ਬਿਮਾਰੀ ਤਾਂ ਕੋਈ ਹੈ ਹੀ ਨਹੀਂ।
ਨਹੀਂ, ਬਾਹਰ ਤੇ ਕਿ ਇੱਧਰ ਤੇ ਹੀ?
ਨਾ ਨਾ, ਇੱਥੇ ਹੀ ਸੀਗੇ।
ਇੱਧਰ ਇੱਧਰ ਹੀ ਤੇ ਜੀ, ਠੀਕ ਆ।
ਬਾਠਾ।
ਅੱਛਾ, ਫੇਰ ਤੁਸੀਂ ਆਏ ਦੁਬਾਰਾ?
ਹਾਂ, ਪਾਪਾ ਜੀ ਮੇਰੀ ਇੱਥੇ ਸੀਗੇ, ਇੱਥੇ ਸੀਗੇ ਤੇ ਅਸੀਂ ਫਿਰ ਉੱਧਰੋਂ ਆਏ, ਮੈਂ ਵੀ ਤੇ ਬੜਾ ਭਰਾ ਵੀ ਇਟਲੀ ਤੋਂ ਆਇਆ, ਉਹਦੇ ਅਸੀਂ ਇੰਗਲੈਂਡ ਤੋਂ ਆਏ।
ਓਕੇ।
ਮੇਰੀ ਮੈਂ ਤੇ ਅਹ, ਹਰਸ਼ ਤੇ ਇਹਦੀ ਮੰਮੀ।
ਹਾਂਜੀ।
ਅਸੀਂ ਤਿੰਨਾਂ ਨੇ ਫਿਰ ਉੱਧਰੋਂ ਇਕੱਠੀ ਟਿਕਟ ਬਣ ਗਈ ਸੀ।
ਚਲੋ।
ਭਰਾ ਮੇਰੇ ਤੇ ਦੋ ਘੰਟੇ ਪਹਿਲਾਂ ਪਹੁੰਚਿਆ ਸੀ, ਦੋ ਘੰਟੇ ਲੇਟ ਪਹੁੰਚਿਆ ਬਸ।
ਤੁਸੀਂ ਮਾੜੇ ਹੋਰ ਦੋ ਕੇਕ ਤਾਂ ਲੈ ਲਓ।
ਕੇਕ ਹੁਣ ਇੰਨਾ ਕਿ ਯਾਰ ਮਿੱਠਾ।
ਹਾਂ, ਇੰਨਾ ਕੁ ਖਾਂਦੇ ਆ?
ਬਹੁਤ, ਇੰਨਾ ਬਹੁਤ ਹੈ।
ਓਕੇ।
ਉੱਧਰ ਕੇਕ ਖਾ, ਇੱਧਰ ਖਾਂਦੇ ਨੇ ਉਹਦੇ ਕੇਕ।
ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੈਣਾਂ ਨੂੰ ਸਤਿ ਸ਼੍ਰੀ ਅਕਾਲ ਭੈਣ।
ਹਰਸ਼।
ਸਤਿ ਸ਼੍ਰੀ ਅਕਾਲ। ਤੁਸੀਂ ਕੇਕ ਖਾਧਾ ਤਾਂ ਹੈ ਨਹੀਂ? ਥੋਤੇ ਤਾਂ ਤੇਜ਼ ਨਿਕਲੀ, ਤੁਸੀਂ ਤਾਂ ਹੁਣੇ ਖਾਧਾ ਇੰਨੀ ਕੁ- ਇਹਨਾਂ ਨੇ ਇੰਨਾ ਕੁ।
ਮੈਂ ਤਾਂ ਇੰਨਾ ਖਾਧਾ, ਮੈਂ ਖਾਧਾ ਸਾਰਾ, ਇਹਨੇ ਛੱਡਤਾ।
ਅੱਛਾ।
ਖਾਦਾ, ਕੋਲੇ ਕੋਲੇ ਖਾਦੀ।
ਕੌਲੀ ਕੌਲੀ ਖਾਧੀ।
ਕੋਲੀ ਕੋਲੀ ਤਾਂ ਤਿੰਨ ਕੌਲੀਆਂ ਦਾ ਕੇਕ ਸੀ ਸਾਰਾ ਉਹ।
ਕੌਲੀ ਕੌਲੀ ਕਿੱਥੇ ਖਾ ਲਈ?
ਇੱਕ ਕੌਲੀ ਨਾਲ ਖਾ ਲਈ।
ਖਾਂਦਾ ਹਜੇ ਅੰਦਰ ਪਿਆ ਤੇ ਆਰਾਮ ਨਾਲ।
ਰੰਬਾ ਨਾ ਪਿਓ। ਹਾਂ।
ਤੇ ਤੁਹਾਡੇ ਤਾਂ ਲੱਗੇ ਹੈਗਾ
ਵੀਰ ਜੀ ਨੇ ਖਾਧਾ ਨਹੀਂ ਹੋਣਾ ਤਾਂ ਹੀ ਕਹੀ ਜਾਂਦੇ ਵੀਰ ਜੀ ਥੋੜਾ। ਇਹ ਵੀਰ ਜੀ ਨੂੰ ਮਿਲਿਆ ਨਹੀਂ ਨਾ।
ਮੈਂ ਖਾਧਾ ਨਹੀਂ ਜੀ।
ਮੈਂ ਕਹਿਣਾ ਖਾ ਲੈਣੀ।
ਮੈਂ ਖਾਧਾ ਨਹੀਂ ਜੀ, ਮੈਂ ਜ਼ਰੂਰ ਖਾਊਂਗਾ।
ਖਾ ਲਓ, ਖਾ ਲਓ।
ਹਾਂਜੀ, ਚੱਲੇ ਜੀ।
ਤੇਰੇ ਬੜੇ ਦੀ ਕੋਈ ਭੁੱਖ ਨਹੀਂ ਪੂਰੀ ਹੋਈ। ਹੁਣ ਵੀ ਜਿਹੜੀ ਆਈ ਲਈ ਭੁੱਖ ਨਹੀਂ ਪੂਰੀ ਹੋਈ।
ਬਾਏ ਦਾ ਲੈ, ਇੱਧਰ ਬਾਏ ਕਰਦੇ ਆ ਅਫਸਰ ਨੂੰ, ਅਫਸਰ ਦੀ ਵੀ ਚੱਲੀ।
ਬਸ ਹੁਣ ਤਾਂ ਮਿੰਦੂ ਦਿਖਦਾ ਹੀ।
ਉਹਨੂੰ ਤਾਂ ਹੁਣ ਉਹ ਮਿਲਿਆ ਵਾ ਖਾਣ ਪਰਮਾਣ ਮਿਲਿਆ ਵਾ। ਉਹ ਸੰਦੀਪ, ਉਹ ਤੇਰੇ ਉਹ ਬੁਲਾਉਂਦੇ ਪਏ ਥੱਲੇ, ਉਹ ਕਹਿੰਦੇ ਉਹਨਾਂ ਦੇ ਉਹਨਾਂ ਦੇ ਲੱਤ 'ਚ ਕੋਈ ਚੱਕਰ ਆ, ਕਹਿੰਦੇ ਮੇਰੇ ਤੇ ਉੱਪਰ ਆਣੀ ਹੁਣ।
ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬੀਬੀ ਕੋਲ ਚੁੱਪ ਹੋ ਗਈ ਤੀ।
ਫੜੀ।
ਬੀਬੀ ਤਾਂ ਤੇ ਆਏ ਮਾਰੇ।
ਹੁਣ ਤਾਂ ਦੇਖਾਂਗੇ, ਹੁਣ ਤਾਂ ਐਮਰਜੈਂਸੀ ਆਉਣਾ ਪਿਆ ਨਾ, ਹੁਣ ਤਾਂ ਦੇਖਾਂਗੇ ਗੱਲਬਾਤ ਦਾ।
ਨਹੀਂ, ਹੁਣ ਤਾਂ ਬਾਹਰ ਹੀ ਗੇੜਾ ਆਇਆ ਤਾਂ ਉਹਦਾ।
ਨਾ, ਉਦਾਂ ਦਾ ਕਿਹੜਾ ਬੱਜੂ।
ਸੰਦੀਪ ਛੇਤੀ ਆ ਗਈ।
ਆ ਗਈ, ਆ ਗਈ, ਇੱਕ ਮਿੰਟ।
ਲੈ ਲੈ ਜਿਓ, ਲੈ ਲੈ ਜਿਓ।
ਚਲੋ ਜੀ, ਜਾਣ ਦੀ ਹੁਣ ਤਿਆਰੀ ਆ। ਤੇ ਲੈ ਭਾਈ, ਨਾਨੀ, ਬੀਬੀ, ਦਾਦੀ।
ਮੈਨੂੰ ਨਾ ਨਹੀਂ ਪਤਾ ਵੀ ਕਿਹੜਾ ਸੂਟ ਇਹਨਾਂ ਦਾ।
ਕੋਈ ਲੈ ਜਿਹੜਾ ਵਧੀਆ ਲੱਗ ਗਿਆ ਲੈ ਲੂਗਾ।
ਜਿਹੜਾ ਵੰਡ ਕੇ ਆਪਾਂ
ਹਾਂ।
ਬੀਬੀ ਲਫਾਫਾ, ਇਹ ਲਫਾਫਾ ਕਿੱਥੇ ਗਿਆ ਤਾ?
ਲਿਫਾਫਾ ਤਾਂ ਭਤੀਜੇ ਨੇ ਪਾੜਤਾ।
ਛੇਤੀ ਮੈਂ ਪੁੱਤ ਨਹੀਂ ਨਿਕਲਿਆ ਭਾਈ, ਮੈਂ ਕਿਆ ਕਰੀਏ?
ਕੋਈ ਨਾ ਚੱਲ। ਤੇ ਸੰਦੀਪ ਸਵਾਲ ਵੇ ਤੇ ਸੰਦੀਪ।
ਨਾ, ਸੂਟ ਤਾਂ ਆ ਜਾ, ਜ਼ਿਆਦਾ ਸੋਹਣਾ ਲੱਗਦਾ ਆਹ ਜੇ ਸਵਾ ਲੂੰਗੀ।
ਸਵਾਲ ਜਿਹੜਾ
ਫੁੱਲ ਬੁੱਟੀਆਂ ਜਿਹੇ ਵਾਲਾ।
ਕੋਈ ਨਹੀਂ, ਪਰਮਾਤਮਾ।
ਸਵਾਲ ਹੈ।
ਜਿਹੜਾ ਸੋਹਣਾ ਲੱਗਿਆ ਸੀ ਉਹੀ ਦੋਨਾਂ ਇਹ ਸੋਹਣਾ ਤਾਂ ਕਿੱਧਰੋਂ ਵੰਡਿਆ ਹੋਇਆ।
ਆ ਇਹਦੇ।
ਅੱਛਾ।
ਇਹ ਛੋਟੀ ਜਿਹੀ ਦੇਖ।
ਅੰਮ੍ਰਿਤ ਦੇ।
ਅੰਮ੍ਰਿਤ।
ਅੰਮ੍ਰਿਤ ਦੇ ਤਾਂ ਹੁਣੇ ਆਪਾਂ ਚੈੱਕ ਕਰਦੇ ਆਂ ਵੀ ਕਿਹੜਾ ਪਾਣਾ।
ਪਾ ਲਓ, ਪਾ ਲਓ, ਦੇਖ ਲੈ।
ਗਰਮ ਨੇ ਤੇ ਹੁਣੇ ਆ ਵੀ ਜਾਣੇ।
ਹੁਣੇ ਪੈਣੇ ਇਹਦੇ।
ਇਹ ਥੋੜੀ ਜਿਹੀ ਵੱਡੀ ਹੈ ਕੀ ਪਜਾਮੀ ਪਤਾ ਕਰਦੇ ਆ ਪਜਾਮੀ ਜੀ ਆ ਜਿਹੜੇ ਬਸ ਸਾਲ ਤੱਕ।
ਐਡੀ ਕਿਤਾ ਅੰਮ੍ਰਿਤ ਆ।
ਦੂਈ ਦਾ ਪੱਕਾ ਆ ਜਾਣਾ।
ਚੱਲ।
ਉਹਦਾ ਪੱਕਾ ਆ ਜਾਣਾ, ਇਹ ਆ ਜਾਣਾ।
ਇਹ ਆ ਜਾਣਾ ਜੀ।
ਆ ਜਾਣਾ।
ਇਹ ਟੋਪੀ ਦੱਸਣੀ ਆ ਜਾਣਾ। ਆ ਪਜਾਮੀ ਵੀ ਛੋਟੀ ਹੈ ਜੀ, ਇਹ ਤਾਂ ਮੋੜ ਕੇ ਲਿਆ ਦੇ।
ਇਹ ਵੀ ਆ ਜਾਣੀ ਆ।
ਇਹ ਕੱਪੜਾ ਤਾਂ ਮੈਨੂੰ ਲੱਗਦਾ ਇਹੀ ਪਾਇਆ ਹੋਇਆ।
ਹਾਂ, ਇਹਦੇ ਨਾਲ ਦਾ ਹੀ ਆ।
ਆਹ ਤਾਂ ਗਾਹਾਂ।
ਆ ਥੋੜਾ ਜਿਹਾ ਕਹਾਂ ਆਊਗਾ।
ਚੱਲ ਕੋਈ ਗੱਲ ਨੀ, ਕੋਈ ਗੱਲ ਨੀ।
ਆ ਜਾਣੇ ਹੁਣ।
ਆ ਲੈ, ਆ ਤੂੰ ਕੀ ਕਰਦਾ ਵੇ?
ਇਕੱਠੇ ਕਰਦਾ ਆਹ ਲਿਫਾਫਾ ਪਾੜੀ ਜਾਂਦਾ।
ਹੈ ਤੇਰੀ ਕੁੱਤੇ ਦੀ, ਹਾਂ ਤੇਰੀ ਕੁੱਤੇ ਦੀ।
ਆ ਝੋਲਾ ਲੈ ਲਓ, ਇਹਦੇ ਵਿੱਚ ਪਾ ਲਓ।
ਨਾ ਕੋਈ ਨਾ, ਇਹ ਤਾਂ ਹੁਣ
ਦੇਖੀ ਦੇਖੀ, ਆ ਥੋੜਾ ਲੈ ਲਓ, ਇਹ ਸਵਾਲ ਇੱਥੇ ਰਹਿ ਗਿਆ।
ਹਾਂ ਤਾਂ ਬੀਬੀ ਜਾਊਗਾ ਬਣੇ ਵੀ ਠੀਕ ਹੈ, ਉਹ ਹੋਊਗਾ। ਠੀਕ ਹੈ, ਇਹ ਤਾਂ ਪਾ ਦੇਣਾ ਸੀ, ਆਹ ਰੱਖ ਦੇਣਾ ਸੀ ਬੈੱਡਾਂ 'ਚ।
ਕੋਈ ਗੱਲ ਨਹੀਂ।
ਆਹ ਜਿਹੜਾ ਮੈਂ ਦਰਜੀ ਨੂੰ ਸਵਾਉਣਾ।
ਹਾਂ, ਦਰਜੀ ਦੇ ਦੀ, ਕੋਈ ਗੱਲ ਨਹੀਂ ਭਾਈ। ਜੇ ਤੁਹਾਨੂੰ ਲੱਗਦਾ ਵੀ ਠੀਕ ਹੈ ਜਾਂ ਕੋਈ ਹੈ ਲੱਗਦਾ, ਤੁਹਾਨੂੰ ਦੱਸ ਦਿਓ।
ਨਾ
ਹਾਂ ਵੀ ਭਾਈ, ਦੱਸ ਦਿਓ।
ਅੱਛਾ, ਜਵਾਈਆਂ ਵਾਸਤੇ ਸ਼ਰਟ।
ਹੈ?
ਜਵਾਈਆਂ ਵਾਸਤੇ ਸ਼ਰਟ।
ਹਾਂ, ਜਵਾਈਆਂ ਨੂੰ।
ਪੱਗਾਂ ਪਈਆਂ ਤੇ ਸੋਹਣਾ ਵਾਲੀ।
ਨਾ ਸੋਹਣੇ ਆ।
ਸੂਣ ਤੇ ਹਾਂ, ਦਹੀਂ ਦੀ ਨਹੀਂ ਹੁੰਦੀ।
ਗਰਮੀਆਂ ਵਾਲਾ ਇਹ।
ਦਹੀਂ ਦੀ ਨਹੀਂ ਹੁੰਦੀ, ਹਾਂ ਫਿਰ।
ਗਰਮੀਆਂ 'ਚ ਪਾਉਂਗੀ ਮੈਂ, ਮੇਲਾ ਹੁੰਦਾ ਕੁੜਾ।
ਤੇਰੇ ਨਾਲ ਮੈਚਿੰਗ ਕਰੂੰਗੀ।
ਨਾਲੇ ਉਹ ਵੀ ਮੇਲਾ ਨਹੀਂ ਆਉਂਦਾ।
ਹਾਂ।
ਮੇਲੇ ਨੂੰ ਵੈਸੇ ਸੂਟ ਲੈਣੇ ਤੇ ਆਪਾਂ ਕਰਦੀ ਤੀ ਮੇਰੀ ਜਠਾਣੀ ਸਲਾਹ ਜੀ।
ਚੱਲ ਹੁਣ ਨਹੀਂ ਲੈ ਹੋਣਗੇ, ਹੁਣ ਨਹੀਂ ਲੈ ਹੋਣਗੇ। ਹੁਣ ਮੈਂ ਜੀਜੇ ਨੂੰ ਫੋਨ ਕਰ ਦੇਣਾ ਵੀ ਹੁਣ ਖਬਰ ਵੀ ਹੁਣ ਨਾ ਦਈ ਯਾਰ ਇਹਨਾਂ ਨੂੰ ਪੈਸਾ ਕੋਈ ਨਹੀਂ ਸੂਟਾਂ ਦਾ।
ਮੈਂ ਤਾਂ ਤੂੰ ਭਾਈ ਕਾਹਦਾ, ਭੈਣਾਂ ਦੇ ਐ ਨਹੀਂ ਸੂਟ ਮਾਰੀ ਦੇ ਹੁੰਦੇ।
ਨਹੀਂ ਚੱਲ ਭੈਣ, ਮੇਰੀ ਗੱਲ ਸੁਣ, ਭਣੋਈਏ ਵੱਲ ਵੀ ਦੇਖਣਾ ਪੈਂਦਾ ਹੈ।
ਕੈਮਰਾ ਬੰਦ ਕਰ ਪਹਿਲਾਂ, ਤੈਨੂੰ ਦੱਸਾਂ।
ਇਹ ਨਹੀਂ, ਉਹ ਗੱਲ ਹੈ ਵੀ ਭਾਈ ਭਾਈ ਨੇ ਤਾਂ ਸੁਣ ਕੇ ਜੀਜਿਆਂ ਤੋਂ ਲੋਭੋ ਸੂਟ। ਤੂੰ ਐਸਾ ਭਾਈ ਜਿਹੜਾ ਜੀਜਿਆਂ ਨੂੰ ਕਹਿੰਦਾ ਮੈਂ ਦੇਤਾ, ਤੂੰ ਦੇਈ ਨਾ।
ਇਹ ਚੱਲ ਕੋਈ ਨਹੀਂ, ਉਹ ਕਿਤੇ ਉਹੀ ਉਹਨੂੰ ਹੁਣ ਫੋਨ ਕਰਦੇ, ਉਹ ਹੁਣ ਫੋਨ ਕਰਦੇ, ਉਹਨੇ ਕਹਿਣਾ ਲੈ ਚੱਲ ਜਾਓ, ਕੋਈ ਗੱਲ ਨਹੀਂ।
ਨਹੀਂ, ਉਹ ਗੱਲ ਹੈ ਵੀ ਜਿਹੜਾ ਉਹਨਾਂ ਤੇ ਬੜੇ ਲੜਕੇ ਦੇ ਲੈਣ ਦਾ ਸਵਾਦ ਜੇ ਸੂਟ।
ਚੱਲ ਤੂੰ ਸੂਟ ਮੋੜ ਦੇ, ਤੂੰ ਲੜੇ ਲੈ, ਤੂੰ ਲੜੇ ਲੈ,
ਹਨਾ ਵੀ ਪਿਆਰ ਆ।
ਆਪਾਂ ਲੜੇ ਲੈਂਦੇ ਆ। ਹਾਂ, ਇਹ ਆਪਣਾ ਪਿਆਰ।
ਜਿਹੜਾ ਬੀਬੀ ਆ ਤੇਰਾ ਪਿਆਰ ਉਹ ਲੈਦਾ।
ਨਹੀਂ, ਆ ਤਾਂ ਤੂੰ ਹੁਣੇ ਕੁੜੀ ਦੇ ਪਾ ਦੇ ਪੁੱਤ ਕੱਪੜੇ।
ਹਾਂ ਹਾਂ, ਕੋਈ ਨਾ।
ਧੋ ਕੇ, ਧੋ ਕੇ ਪਾ ਦੇ ਬੀਬੀ, ਧੋ ਕੇ ਪਾਉਗੀ। ਉਹ ਤਾਂ ਠੀਕ ਹੈ ਨਾ, ਤਾਂ ਇਹ ਗਰਮ ਆ ਨਾ ਇਹ ਲੜਨ ਵਾਲਾ ਕੱਪੜਾ ਹੈ।
ਜਿਵੇਂ ਨਾ ਗਾਹਾਂ ਜਿਹਾ ਮੌਸਮ ਆਉਣਾ, ਖੋਲ ਕੇ ਥੱਲੇ ਨੂੰ ਕੱਪੜਾ
ਸੁਨੀਲ ਜੀ ਦਾ। ਉਹ ਪਈ ਜਾਣਾ। ਬੀਬੀ ਦੇਖੀ ਕੀ ਪਿਆ ਇਹ ਗਿਰ ਗਿਆ।
ਮੰਮੀ ਕਰਦੇ ਮੂਹਰੇ ਨੂੰ ਪਿੱਛੇ ਨੂੰ ਉਲਟ ਜਾਣਾ।
ਚੱਲ ਕੋਈ।
ਇਹ ਬੈਂਦਾ ਵੀ ਕੰਡੇ ਤੇ ਜਾ ਕੇ।
ਤੇ ਹੁਣ ਆਪਾਂ ਚੱਲੀਏ ਫਿਰ ਬੀਬੀ?
ਹਾਂ, ਹੁਣ ਚੱਲੋ।
ਚਲੋ ਫਿਰ ਚੱਲੀਏ ਹੁਣ। ਤੇ ਹਾਂ, ਜਾਣਾ ਨਹੀਂ? ਫੋਨ ਭੰਨੂਗਾ, ਫੋਨ ਭੰਨੂਗਾ, ਥੱਲੇ ਮਾਰਦਾ ਉਹ।
ਮੈਂ ਚੱਕਦੀ ਚੱਕਦੀ ਰਹਿ ਗਈ ਫਿਰ।
ਉਰੇ ਆ ਲੈ ਪੁੱਤ, ਕਰੰਟ।
ਇਹ ਗਿਆ ਗਾਂ ਨੂੰ।
ਆ ਫੜੋ ਫੋਨ ਆਪਣਾ ਵੀ।
ਇਹ ਹੈਗਾ ਸਾਡਾ।
ਇਹ ਗਿਆ ਇਹ।
ਇਹ ਵੱਜਣਾ ਇਹਦਾ।
ਇਹ ਕੰਡੇ ਪਰੇ ਬੈਂਦਾ।
ਬਾਈ ਦਾ ਇੱਕ ਨਹੀਂ ਆ ਇਹ।
ਇਹਦੀਆਂ ਨੁੱਕਰਾਂ ਵੀ ਚਿੱਟੀਆਂ।
ਮੇਰੇ ਬੱਜੀ ਬਹੁਤ ਸੁੱਤੀ।
ਵਿੱਕੀ ਨਾਲੇ ਚੱਲ ਗਿਆ।
ਨਾ ਵਿੱਕੀ ਮੈਨੂੰ ਲੱਗਦਾ ਨਾ ਡਰੈਸ ਦੱਸਦਾ ਤਾਂ ਮੈਨੂੰ ਤਾਂ ਸ਼ਾਇਦ ਹੋਣਾ ਨਹੀਂ ਹੈਂ।
ਚੱਲੀਏ ਬਾਈ, ਚਲੋ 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 ਬਈ ਚੱਲੇ। ਤੂੰ ਹੀ ਰਹਿ, ਤੂੰ ਹੀ ਰਹਿ, ਤੂੰ ਹੀ ਰਹਿ।
ਗਰਮੀ ਜਰਾਬਾਂ ਆਈ ਨੇ ਪਤਾ ਕੱਲ ਕਿਆ ਕਰਿਆ, ਤੈਨੂੰ ਕੱਲ ਦੀ ਗੱਲ ਦੱਸਾਂ।
ਹਾਂ।
ਅਸੀਂ ਗਏ ਤੇ ਪੀਏ ਭੈਣ ਜੀ ਨੇ ਪਤਾ ਕੀ ਕਰਿਆ?
ਹਾਂ।
ਚੱਕ ਕੇ ਅਮਰਤ ਦੀਆਂ ਜਰਾਬਾਂ ਰੀਤ ਦੇ ਭਾਈ।
ਨਹੀਂ, ਉਹ ਵੀ ਆ ਗਈਆਂ ਬੜੀਆਂ ਹੋਈਆਂ ਨੇ ਛੋਟੀ ਤੇ।
ਆ ਗਿਆ।
ਆ ਗਈਆਂ ਬਹੁਤ ਸੋਹਣੀਆਂ।
ਮੈਂ ਜਾਂ ਸਵੇਰ ਰਾਤ ਖੋਲੀ ਆ, ਮੈਂ ਕਿਹਾ ਤੇਰੇ
ਕਿਆ ਕਹਿਣਾ?
ਆ ਮੈਂ ਕਿਹਾ ਪਤਾ
ਇਹ ਆ ਕੇ ਗਾਉਂਦਾ ਹੁੰਦਾ ਤਾਂ ਫਿਰ ਕਹਿੰਦਾ ਮੁੰਡੇ ਤੇ ਤੰਗ ਕਰਦਾ ਸਾਡੀਆਂ।
ਉਹ ਵੀ ਗਾਉਂਦਾ ਉਹਦੇ ਉਹਦੇ ਵੀ
ਆਏ ਆਏ ਕਹਿੰਦਾ ਤਾਂ ਥੱਲੇ ਖੜਾ, ਕਹਿੰਦਾ ਚਲੋ ਬਈ ਅਸੀਂ ਆ ਗਏ ਪੰਚਾਇਤ ਲੈ ਕੇ, ਨੇਤਰ ਸਿਆ ਤਿਆਰੀ ਕਰ ਲਾ, ਤੇਰਾ ਫੈਸਲਾ ਕਰਨਾ ਆਏ ਆ।
ਹਾਂ, ਸਹੀ ਗੱਲ ਹੈ, ਮੈਨੂੰ ਵੀ ਐਂ ਕਹਿੰਦਾ। ਕਹਿੰਦਾ ਮਹੀਨੇ ਵਾਸਤੇ ਲੈ ਜਾਣੀ ਇਹ।
ਲੈ ਐਂ। ਕੌਣ? ਨਹੀਂ, ਖੁਸ਼ੀ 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 ਲਿਜਾ ਸਕਦੇ ਆ, ਲੜ ਲੁੜ ਕੇ ਦਾ ਕੋਈ ਮਤਲਬ ਨਹੀਂ, ਖੁਸ਼ੀ ਖੁਸ਼ੀ ਲਿਜਾ ਸਕਦੇ ਆ ਅਸੀਂ।
ਲੈ ਮੈਂ ਤਾਂ ਕਦੇ ਮਨਾ ਹੀ ਨਹੀਂ ਕਰਿਆ, ਮੈਂ ਵੀ ਚੱਲੂਗੀ ਨਾਲ।
ਉਹ ਫੇਰ ਤੁਹਾਨੂੰ ਅਸੀਂ ਜਵਾਬ ਥੋੜੀ ਦਿੰਨੇ ਆ, ਤੁਹਾਨੂੰ ਜਵਾਬ ਥੋੜੀ ਦਿੰਨੇ ਆ ਅਸੀਂ। ਹੂੰ। ਲੈ ਜੀ।
ਲੈ ਕਹਿੰਦਾ
ਇਹ ਤਾਂ ਚਰਨਜੀਤ ਦੀ ਪਈ ਆ ਗੋਦੀ ਵਿੱਚ।
ਮੈਨੂੰ ਪਤਾ ਨਹੀਂ ਮੇਰੀ ਜਠਾਣੀ ਦਾ ਉਹਨੇ ਕਿੱਥੇ ਜਾਣਾ।
ਨਾ ਇਹਦਾ ਆ ਨਹੀਂ ਟੱਪਣਾ ਅੱਡਾ, ਮੈਨੇ ਛੱਡਿਆ ਮਹਾਸ਼ੀ ਤੂੰ।
ਇਹ ਹੁਣ ਦੇਖ ਜੇ ਭਲਾ, ਹੁਣ ਤਾਂ ਨਹੀਂ ਆਊਗੀ।
ਕੋਈ ਨਾ।
ਤੈਨੂੰ ਕਿਆ ਹੋ ਗਿਆ?
ਕਰੂਗੀ ਬੀਬੀ ਇਹ ਕਰ।
ਤੈਨੂੰ ਕਿਆ ਹੋ ਗਿਆ?
ਇਹਦਾ ਨਾ ਜਿਵੇਂ ਕੁਛ ਦੁੱਖਦਾ ਦੁੱਧ ਦਾ ਨਹੀਂ ਕਮੀ ਇਹਨੂੰ।
ਕਿਆ? ਚੁੱਪ ਚੁੱਪ।
ਦੇਖੀ ਵਿੱਕੀ ਨੂੰ ਆਪਣੇ ਡੰਗਰਾਂ ਦਾ ਕੰਮ ਹੋ ਗਿਆ।
ਕਿਆ ਕਿਆ ਕਹਿਣਾ ਤੂੰ?
ਪਾਪਾ ਨੇ।
ਚੱਲੀਏ ਚੱਲੀਏ।
ਹੈਗਾ ਇਹਨੂੰ ਕੋਈ ਚੱਕਰ।
ਚਲੋ ਚਲੋ ਫੇਰ ਬੀਬੀ, ਆਪਾਂ ਵੀ ਲੇਟ ਹੋਣਾ, ਪੰਜ ਵੱਜ ਗਏ ਅਸੀਂ ਵੀ ਦੇ ਹੈਂ।
ਸਾਢੇ ਪੰਜ।
ਉਹ ਬੱਲੇ ਬੱਲੇ, ਹਾਂ ਸਾਢੇ ਪੰਜ ਹੋਣੇ ਵਾਲੇ ਆ ਲੈ।
ਵੱਢਣ ਚਲੇ ਗਿਆ।
ਚੱਲ ਫਿਰ।
ਨਾਲ ਤਾਂ ਨਹੀਂ ਜਾਣਾ ਨਹੀਂ ਤਾਂ ਉਹਨਾਂ ਦੇ।
ਉਹ ਜਸਮੀਨ ਕੋਲ ਨੂੰ ਗਏ।
ਜੇ ਮੈਂ ਕਹਿੰਦਾ, ਅਗਲਾ ਕਹਿੰਦਾ ਵੀ ਸਾਨੂੰ ਨਾਲ ਚੱਲ।
ਚਲੋ ਚੱਲੀਏ, ਚਲੋ ਉੱਠੋ।
ਤੇਰੇ ਮੈਚ ਦਾ ਟਾਈਮ ਹੋ ਗਿਆ, ਖੇਲਣ ਦਾ ਟਾਈਮ ਹੋ ਗਿਆ।
ਆਹ ਕਿਹੜਾ ਟਾਈਮ ਆ ਮੈਚ? ਆ ਮੈਚ ਤਾਂ ਕਿਹੜਾ ਟਾਈਮ ਆ? ਸਾਢੇ ਪੰਜ ਵਜੇ।
ਮੈਂ ਤੈਨੂੰ ਦੱਸਿਆ।
ਹਾਂ ਇੰਨਾ ਤੇਜ਼
ਨਾਰੀਅਲ ਦਾ ਤੇਲ ਲਾਉਣ ਲੱਗਾ, ਉਹ ਤੇਲ ਲਾ ਕੇ ਆਇਆ।
ਤੇ ਲੱਗ ਗਿਆ ਚਲਾ।
ਅੱਛਾ ਸਿੰਘ ਤੇਲ ਲਾ ਕੇ ਗਏ ਆ।
ਐ ਵੀ
ਨਹੀਂ, ਮੈਂ ਹੁਣ ਫੇਰ ਆਉਂਗੀ ਕੋਈ।
ਬੀਬੀ ਦਾ ਪਤਾ ਨੀ ਫੇਰ ਕਿੱਦਣ ਆਉਣਾ।
ਨਾ ਨਾ, ਮੈਂ ਆ ਜਾਣਾ ਤੇ ਦਵਾਈ ਲੈ ਲਵਾਂ, ਦਵਾਈ ਦਾ ਮੈਨੂੰ ਬਹੁਤ ਔਖ ਲੱਗੀ ਪਈ।
ਨਹੀਂ, ਲੈਂਦੀ ਕਿੱਥੇ ਤੇ ਆ?
ਚਮਕੌਰ ਤੇ ਹੀ ਖਾਣੀ ਦਾ।
ਕੋਈ ਨਾ, ਗੱਡੀ 'ਚ ਜਾ ਕੇ ਦਵਾ ਲਿਆਉਂਗਾ। ਆ ਦੇਖੀ, ਕੁੱਤੇ ਨੇ ਜਰਾਬਾਂ ਥੱਲੇ ਗੇਰਤੀਆਂ। ਇਹੀ ਨੀ ਕਾਂ ਟਿੱਡਾ ਜਿਹਾ।
ਜਿਹੜੀ ਉਹਨੂੰ ਅੱਗ ਲਾਉਣੀ ਹੈ, ਨਾਗਾ ਨਹੀਂ ਪੈਂਦਾ ਉਹਦੇ ਵਿੱਚ, ਜਿਹੜੀ ਟੈਨਸ਼ਨ ਦੀ ਭੂਖ ਨਹੀਂ ਹੈ।
ਹਾਂ ਤੇਰੀ ਦੀ, ਤੈਨੂੰ ਜਾ ਕੇ ਸੀ ਅੱਜੇ ਦਵਾ ਲਿਆ ਤੂੰ।
ਥੋੜਾ ਫਰਕ ਲੱਗਿਆ ਮੈਨੂੰ ਕਿ ਮੈਨੂੰ ਲੱਗਦਾ ਇੰਨਾ ਹੀ ਚਿਰ ਰਹਿੰਦੀ ਚੁੱਪ।
ਹਾਂ, ਇੰਨਾ ਕੁ ਤਾਂ ਸ਼ਾਇਦ
ਰਹਿੰਦੀ ਆ, ਐ ਤਾਂ ਅੱਧਾ ਅੱਧਾ ਘੰਟਾ ਰਹਿ ਲੈਂਦੀ ਆ ਜੇ ਰਹਿਣ ਤੇ ਹੁੰਦੀ ਚੁੱਪ।
ਪਰ ਹੁਣ ਖੇਲ ਰਹੀ ਆ।
ਡਕਾਰ ਦਵਾ ਦੇਣਾ ਤਾਂ।
ਲੈ ਲਿਆ ਇਹ ਚੁੱਪ ਕਰੀ ਬੈਠੀ।
ਪਈ ਆ।
ਦੇਖਦੀ ਆ।
ਪਈ ਆ ਹੁਣ ਤਾਂ।
ਨਾ ਗੱਲਾਂ ਸੁਣਦੀ ਆ, ਪਈ ਪੂਈ ਕੋਈ ਨਹੀਂ ਹੈਗੀ। ਮਾਮੇ ਆ ਬਚ ਲੈ, ਇਹਨੇ ਇਹਨੇ ਬਚ ਲੈ ਮਾਮੇ ਆ।
ਕੋਈ ਚੱਕਰ ਨਹੀਂ, ਠੀਕ ਹੋ ਜਵੇ, ਬਚਣ ਬਚਾਉਣ ਦੀਆਂ ਗੱਲਾਂ ਨਹੀਂ ਹੈਗੀਆਂ ਕੋਈ ਵੀ।
ਰਹਿ ਜਾ ਚਰਨਜੀਤ, ਤੂੰ ਵੀ ਰਹਿਣ ਦੇ ਜਾ ਤੂੰ।
ਅਸੀਂ ਤਾਂ ਦੇਖ ਲਈ, ਤੂੰ ਬੈਠ ਇੱਥੇ ਕੁੜੀ ਲੈ ਕੇ।
ਹਾਂ, ਖਲਾ ਲਾ।
ਨਾਨੀ ਆ, ਤੂੰ ਨਿਆਣੇ ਪਾਲ ਦਿੰਦੀ ਐ।
ਇਹ ਬੀਬੀ ਤਾਂ ਆਪ ਥੋੜੀ ਬਾਰਨੇ ਨੂੰ ਤੀ ਤੇ ਬੀਬੀ ਤਾਂ ਰਹੀ ਉਹ ਨਾ ਕਿਸੇ ਕੰਡੇ ਜੋ ਖਾਲੀ ਹੈ ਇਹ, ਖਾਲੀ ਆ। ਦੇਖ ਲਓ ਹੁਣ ਆਪਣੀ ਧੀ ਨੂੰ।
ਦੇ ਦੇਣਾ ਤੈਨੂੰ ਬਿਸਕੁਟਾਂ ਦਾ ਪੈਕਟ।
ਚਲੋ ਚੱਲੀਏ ਫਿਰ।
ਚਲੋ ਚੱਲੀਏ।
ਚਲੋ ਚਲੋ ਬਈ, ਚਲੋ ਬਾਈ, ਚੱਕੀ ਬਾਈ, ਚੱਕੀ ਚੱਕ। ਚਲੋ ਬਈ, ਬਾਏ ਬਾਏ।
ਅਸੀਂ ਸਾਰੇ ਜਾਣੇ ਲਈਏ।
Bye bye.
ਮੈਂ ਤਾਂ ਲੈ ਕੇ ਨਹੀਂ ਜਾ ਹੁਣੇ।
ਤੇਰੇ ਹੀ ਦੁੱਧ ਖਬਰ।
ਜੇ ਨਾ ਰੋਈ ਚਰਨਜੀਤ।
ਨਾ, ਮੇਰੇ ਕੋਲ ਛੱਡ ਦੇ। ਹਾਂ, ਮੇਰੇ ਕੋਲ ਛੱਡ ਦੇ।
ਕਿਹਨੂੰ?
ਸਾਰੇ।
ਸਾਰੇ ਲੱਗ ਸਕਦੇ ਚਰਨਜੀਤ ਨੂੰ ਕਹਿ ਵੀ
ਆ ਕਹਿੰਦਾ ਕਾਹਦੇ ਚੱਕੀ ਆ ਦੇ ਆ ਦੇ।
ਆ ਦੇ ਕਾਕਾ ਨੀ ਕਾਕਾ।
ਗਿਰਨਾ ਜਾਵੇ ਸਿਰ।
ਦੇਖ ਲਓ ਮਸਤ।
ਮਾਤੀ ਜਿਹੜੀ ਵੀ ਵੀ ਚੱਕੀ ਗਈ ਹੈ। ਹਾਂ।
ਆ ਜਾ।
ਨਹੀਂ, ਇਹਨਾਂ ਨੇ ਇੰਨਾ ਹਜੇ।
ਚੱਲ ਤੁਸੀਂ ਮਨਿੰਦਰ ਰੱਖ ਲਓ, ਅਸੀਂ ਸ਼ੁਕਰੀ ਤੇ ਲੈ ਜਾਂਦੇ।
ਨਾ ਤਾਂ ਮਨਿੰਦਰ ਨੇ ਸ਼ੁਕਰੀ ਤੋਂ ਬਿਨਾਂ, ਨਾ ਸ਼ੁਕਰੀ ਨੇ ਮਨਿੰਦਰ ਤੋਂ ਬਿਨਾਂ ਰਹਿਣਾ।
ਹਾਂ।
ਚੱਲ ਆ ਰੱਖ ਲੈ ਚੱਲ।
ਆ ਦੇਖ ਲੈ।
ਉਹਨੂੰ ਕਹਿੰਦਾ ਇਹ ਚਰਨਜੀਤ ਨੂੰ ਵੀ ਤਾਂ ਕਾਹਤੇ ਚੱਕੀ ਹੋਈ ਆ। ਹਾਂ, ਉਹਨੂੰ ਕਹਿੰਦਾ।
ਹਾਂ, ਸਮਝਦੀ ਆ, ਕਹਿਣ ਕਹਿੰਦਾ।
ਸਮਝ ਗਈ ਮੈਂ, ਸਮਝ ਗਈ ਮੈਂ, ਤਾਂ ਹੀ ਤਾਂ ਦੇਖਦੀ ਆ, ਦੇਖ ਇਹ ਤਾਂ ਬਹੁਤ ਆਕੜ ਕਰਦਾ।
ਆ ਕੇ ਕਰਦੀ ਹੈ।
ਦੇਖ ਲੈ ਲੈ ਹੁਣ ਤੇ ਹੀ।
ਬਾਹਰ ਕਰ ਲੈ।
ਨਹੀਂ ਨਹੀਂ, ਮੈਂ ਦੇ ਮੈਂ ਦੇ ਮੈਂ ਦੇ।
ਆ ਦੇਖ।
ਮੈਂ ਤੇ ਕਿਤੇ ਚੱਕ
ਥੋੜਾ ਦੁੱਧ ਚੜਿਆ ਨੀ।
ਹਾਂ, ਉਹ ਉੱਪਰ ਨੂੰ ਕਰ ਲਓ।
ਉਹਨੂੰ ਉਹ ਦੇ ਲਾ।
ਇਹ ਇਹ ਫੇਫੜੇ ਚ ਜਾਂਦਾ ਜਿਹੜਾ ਕੱਢਦੀ ਹੈ।
ਉਹ ਕਰ ਲੈ ਇਹਨੂੰ, ਅਹ, ਕਿਆ ਕਹਿੰਦੇ, ਹਾਜ਼ਮ ਕਰਾ ਦੇ।
ਮੋਢੇ ਨਹੀਂ ਨਾ ਆਏ, ਮੈਨੂੰ ਡਰ ਲੱਗਦਾ।
ਇਹ ਤੈਨੂੰ ਵੀ।
ਹਾਂ।
ਚੱਲ ਲੈ ਜਾਓ, ਲੈ ਜਾਓ।
ਤੇਰੇ ਕੋਲ ਆ। ਠੀਕ ਆ, ਮਨਿੰਦਰ ਵੀ ਤੇਰੇ ਕੋਲ ਆ।
ਠੀਕ ਹੈ।
ਹੁਣ ਤੈਨੂੰ ਪਤਾ ਲੱਗੂ ਫਿਰ।
ਕੌਣ ਹਾਲ ਹੈ?
ਕਾਹਦਾ ਵੀ?
ਐ ਪਲੇ ਪਲਾਏ ਨਿਆਣੇ ਮਿਲ ਕੇ ਲੈ ਜਾਓ।
ਲੈ ਜਾਓ।
ਤਾਂ ਇਹ ਘਰ ਤੇ ਹੁਣ ਪਤਾ ਲੱਗੂਗਾ ਖਰਚਾ ਕਿਆ ਹੁੰਦਾ ਹੈ।
ਲੈ ਲੈ, ਉਹ ਨਿਆਣਿਆਂ ਦਾ ਕਾਹਦਾ ਖਰਚਾ ਹੁੰਦਾ?
ਠੀਕ ਆ, ਇੱਕ ਆਈਫੋਨ ਲੈ ਲੈ ਤੇ ਸਤਾਰਾਂ, ਠੀਕ ਆ।
ਹਾਂ ਜੈਸਮੀਨ।
ਦੇਖੀ ਗਿਰ ਨਾ ਜਾਵੇ। ਹਾਂ ਬਈ, ਚੱਲੀਏ ਹੁਣ ਆਪਾਂ।
ਤੈਨੂੰ ਐ ਲੱਗਦਾ ਸੀ ਨਿਆਣੇ ਦੇ ਖਰਚੇ ਤੋਂ ਡਰਦੇ? ਕਿੱਦਣ ਡਰਿਆ ਦੱਸੀ?
ਪਤਾ ਹੀ ਨਹੀਂ।
ਆਈਫੋਨ ਸਤਾਰਾਂ ਲੈ ਲਈ।
ਤੇਰੀਆਂ ਕਿਆ ਗੱਲਾਂ ਸੁਣਨੀਆਂ।
ਫਿਰ ਇੱਕ ਬੋਟ ਲੈ ਲਈ, ਫਿਰ ਇੱਕ ਜੀਪ ਲੈ ਲਈ, ਠੀਕ ਆ, ਫਿਰ ਦੂਈ ਲੈ ਲਈ ਫੋਰਚੂਨਰ।
ਜਾਣੀ ਕਿ ਜਦ ਮਿਲ ਗਿਆ ਫਿਰ ਵਿੱਚ ਮਾਣੇ ਮਾਜਰੇ ਨੂੰ ਆ ਜੀ ਹੈ।
ਉਹ ਭੂਆ ਦਵਾ ਨੀ ਸਕਦੀ ਆਪਣੇ ਭਤੀਜੇ ਨੂੰ?
ਦਵਾ ਸਕਦੀ ਆ।
ਤੇ
ਭੂਆ ਬਹੁਤ ਕੋ ਕਰ ਸਕਦੀ ਹੈ ਇਹਨੂੰ। ਚਲੋ ਛੱਡ, ਹੁਣ ਕਿਆ ਕਹਿਣਾ ਬਾਈ ਨੂੰ। ਚੱਲ ਚੱਲੀਏ ਹੁਣ ਆਪਾਂ, ਚੱਲੀਏ ਭਾਈ, ਚਲੋ।
ਚੱਕ।
ਚੱਲ ਬਈ, ਚੰਗਾ।
ਚਲੋ।
ਅੰਗਦ।
ਤਾਏ ਨੂੰ ਦੇਖਣਾ ਹੈ।
ਅੰਗਦ, ਬਾਏ।
ਤਾਇਆ ਕਿੰਨਾ ਕੁ ਚੱਕ।
ਬਾਏ, ਚਲੋ ਬਾਏ।
ਲਗਾਉਂਦਾ।
ਚਲੋ ਬਾਏ, ਚਲੋ ਭਾਈ ਚੱਲੀਏ, ਚਲੋ ਚੱਲ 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 ਜੀ।
ਜੀ ਨਹੀਂ ਕਰਦਾ ਸਾਡੇ।
ਇਹ ਕਰਦੀ ਹੈ ਚੁੱਪ ਚੁੱਪੇ ਆ।
ਆ ਦੇ ਖੇਲਦੀ, ਉਹਦੇ ਖੇਲਦੀ ਆ।
ਇਹ ਚੱਲ ਚਰਨਜੀਤ, ਰਹਿ ਜਾ, ਤੂੰ ਮਾਰਨੀ ਲੱਗੀ।
ਜੂੰਦੀ ਆ ਧੀਏ।
ਤੇ ਬਿਸਕੁਟ ਚੱਕ ਕੇ ਫੜਾ ਦੇ।
ਚੱਕ ਦੇ, ਚੱਕ ਦੇ, ਕਿੰਨਾ ਜਿੱਦੀ ਆ ਜਦੋਂ ਇਹਨੂੰ ਚੱਕੀ ਖੜੀ।
ਲੈ ਫੜ।
ਭੈਣ, ਇਹਨੂੰ ਫੜ ਪਹਿਲਾਂ ਤੂੰ। ਇਹਨਾਂ ਨੇ ਫਿਰ ਕਿਤੇ ਹੱਥ ਨਾ ਮਾਰੇ ਮੈਨੂੰ।
ਚਲੋ।
ਆ ਜਾ, ਚੱਲ ਬਾਏ ਬਾਏ। ਕੁੱਤਾ ਹੈ।
ਇਹ ਨਹੀਂ ਟਿਕ ਸਕਦਾ।
ਬਾਏ ਕਰ ਦੇ ਭੂਈ, ਬਾਏ ਬਾਏ ਕਰ ਦੇ।
ਬਾਏ ਕਰ ਦੇ, ਬਾਏ ਕਰ ਦੇ, ਪੱਪ ਕਰ ਦੇ, ਪੱਪ ਕਰ ਦੇ, ਪੱਪ ਕਰ ਦੇ।
ਹਾਂ।
ਨਹੀਂ ਕਰਦਾ ਹੈਗਾ, ਪਤਾ
ਕਰਦੇ ਕਰਦੇ, ਪੱਪ ਪੱਪ ਕਰ ਦੇ, ਪੱਪ ਪੱਪ ਪੱਪ।
ਇਹਦਾ ਬਹੁਤ ਪਤਾ ਹੈ।
ਆ ਜਾ, ਆ ਜਾ।
ਇੱਧਰ ਵੀ ਕਰਦੇ, ਬਾਏ ਕਰ ਦੇ ਭੂਈ ਨੂੰ, ਬਾਏ ਤਾਂ ਕਹਿੰਦੇ।
ਆ ਜਾ, ਆ ਜਾ।
ਆ ਦੇ ਆ ਦੇ, ਆ ਚਾਚੀ ਕੋ ਕਹਿੰਦੀ ਦੇਖ ਲੈ।
ਆ ਦੇਖ ਲੈ, ਮੈਂ ਹੱਥ ਬੰਨਦੀ ਵੀ ਇਹ ਰੱਬ ਤੈਨੂੰ ਜ਼ਿੰਦਗੀ ਵਾਲੀ ਕਰਦਾ।
ਕਿਆ ਕਰੀ, ਮੱਛਰ ਚੁੰਬੜਦਾ।
ਤੂੰ ਕਿਆ ਕਰਦਾ ਹਨਾ?
ਕਹਿੰਦੀ ਅੱਛਾ ਚਿਪੜਦਾ।
ਚੱਲ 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 ਚੱਲ, ਚਲੋ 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 ਚਲੋ।
ਹੁਣ ਨਹੀਂ ਮੈਂ ਗੱਡੀ ਦੀ ਤੈਨੂੰ ਦੇ ਕੇ
ਜਾਣਾ ਜ਼ਰੂਰੀ ਹੈ, ਰਹਿ ਨਹੀਂ ਸਕਦੇ ਦੋਤੀ ਕਰਕੇ ਇੱਕ ਦਿਨ।
ਹਾਂ ਹਾਂ ਹਾਂ, ਚੱਲ
ਉਹ ਕਰੀ ਜਾਣਗੇ ਦੋਤੀ ਦੂਏ ਕਹਿੰਦੇ। ਹਾਂ, ਤਾਂ ਹੀ ਕਹਿੰਦੀ ਆ ਵੀ ਨਾਨੀ ਵੀ ਨਾਨੀ ਕਹਿੰਦੀ ਰਹਿ ਜੇ ਇੱਕ ਰਾਤ।
ਆ ਦੇਖ, ਕਹਿੰਦੀ ਨਾ, ਕਹਿੰਦੀ ਬੀਬੀ ਬਿਮਾਰ ਹੈ। ਆ ਦੇਖ, ਉਂਗਲੀਆਂ ਖੜੀਆਂ ਕਰਤਾ ਮੇਰਾ ਪੁੱਤ।
ਚਲੋ ਏਦਾਂ ਹੀ ਵਿਚਾਰੀ ਹੱਸਦੀ ਵੱਸਦੀ ਰਹੇ ਭਾਈ, ਖੇਲਦੀ ਰਹੇ।
ਕਿਆ ਲੈਣਾ?
ਸੰਜਾ ਨੂੰ ਨਾ।
ਹੈ ਕਿਆ ਲੈਣਾ ਮੇਰੇ ਕੋਲੇ ਆ।
ਸੰਜਾ।
ਖੜ ਜਾ।
ਦੀ ਭੈਣ ਕਹਿੰਦੀ ਮੈਨੂੰ ਕੇਕ ਨਹੀਂ ਮਿਲੀ।
ਹਾਂ।
ਕੋਈ ਗੱਲ ਨੀ, ਭਰਾਵਾਂ ਤੋਂ ਉੱਪਰ ਥੋੜੀ ਹੈ ਭੈਣ ਦਾ ਪਿਆਰ।
ਲੈ ਭੈਣੇ, ਤੂੰ ਹੋਰ ਲੈ ਲਈ।
ਕੋਈ ਗੱਲ ਨਹੀਂ, ਭੈਣਾਂ ਭੈਣਾਂ ਖੁਸ਼ ਰਹਿਣ। ਹਨਾ?
ਸਹੀ ਗੱਲ, ਸਹੀ ਹੈ।
ਵੀ ਇਹੀ ਦੁਆ ਕਰਦੇ ਵੀ ਜਿੰਨੀਆਂ ਵੀ ਭੈਣਾਂ ਭਾਈ ਸਾਰੀਆਂ ਆਪਣੇ ਘਰ ਖੁਸ਼ ਰਹਿਣ। ਤੇ ਭੈਣ ਕਹਿੰਦੀ ਮੈਨੂੰ ਕੇਕ ਨਹੀਂ ਮਿਲਿਆ, ਲੈ ਫੜ ਕਿੱਥੇ ਆ?
ਚੰਗਾ ਲੋਡ ਕਰ ਲਓ ਮੂਹਰੇ ਤੋਂ। ਲੈ।
ਦੇਖ, ਗੱਲ ਹੋਣਾ ਮੇਰੀ, ਤੈਨੂੰ ਕਿਸੇ ਨੇ ਨਹੀਂ ਪੁੱਛਿਆ। ਮੈਂ ਕਿ ਤੇਰਾ ਅਹ, ਕਿਆ ਕਹਿੰਦੇ ਭਾਈ ਅਲੋਤਾ, ਕਿਆ ਕਹਿੰਦੇ ਉਹਨੂੰ?
ਇਕਲੌਤਾ ਭਾਈ।
ਅਲੋਤਾ ਅੱਛਾ, ਕਿ ਕੇਕ ਖਾ ਲੂ।
ਭਾਈ।
ਹਾਏ ਮੈਂ ਮਰ ਜਾ।
ਇਹ ਮਰਨਾ ਕਾਹਦੇ ਆ? ਤੈਨੂੰ ਕੇਕ ਦੇ।
ਇਹਦੇ ਵਿੱਚ ਕੋਈ ਫਰੂਟ ਤਾਂ ਛੱਡਿਆ ਨਹੀਂ, ਸਾਰਾ ਚੁਣ ਚੁਣ ਖਾ
ਹੈ ਨਹੀਂ ਤਾਂ, ਹੈ ਨਹੀਂ ਤਾਂ, ਹੈ ਨਹੀਂ ਤਾਂ। ਇਹ ਤੂੰ ਮੇਰੀ ਬੇਇੱਜ਼ਤੀ ਨਾ ਕਰ। ਇੱਕ ਤਾਂ ਤੂੰ ਖਾਣ ਨੂੰ ਲੈ ਕੇ ਉੱਪਰ ਤੇ ਮੇਰੀ ਇੱਜ਼ਤ ਦੇਖ ਲੈ।
ਫੜੇ ਫੜੇ ਹੜਿਆ ਨਹੀਂ ਹਟਦਾ।
ਜਿਹੜਾ ਫਰੂਟ ਜਿਹਾ
ਬਸ ਠੀਕ ਆ, ਤੂੰ ਵੀ ਮੇਰੀ ਮੈਂ ਬਸ ਰਹਿਣ ਦੇ ਬਸ। ਫਰੂਟ ਤੈਨੂੰ ਐ ਸ਼ੁਕਰ ਕਰ ਵੀ ਤੈਨੂੰ ਕਿਸੇ ਨੇ ਆਪ ਹੀ ਨਹੀਂ ਪੁੱਛਿਆ।
ਕੁੜੀ ਨੂੰ ਖੱਪ
ਪੁੱਛਿਆ ਕਿਸੇ ਨੇ?
ਇਹ ਬੀਬੀ, ਜਿਹੜਾ ਨਾ ਇਹਨੂੰ ਸਟਰੋਂਗ ਦੁੱਧ ਆ, ਉਹ ਖੱਪਦਾ ਨਹੀਂ ਹੈਗਾ। ਜਿਵੇਂ ਡੱਬੇ ਵਾਲਾ ਇਹ ਵੀ ਨਹੀਂ ਖੱਪਦਾ।
ਚੱਲ ਕੋਈ ਗੱਲ ਨਹੀਂ, ਹੋ ਜਾਣਾ ਠੀਕ, ਪਰਮਾਤਮਾ ਭਾਈ ਨੂੰ ਤੰਦਰੁਸਤੀ ਰੱਖੇ।
ਹੁਣ ਕੱਲ ਨੂੰ ਜਾਣਾ, ਉਹ ਦੱਸਣਗੇ ਵੀ ਕਿਆ
ਕਹਿੰਦੇ ਪੀ ਕੇ ਜਦੇ ਕੱਢ ਦਿੰਦੀ ਹੈ।
ਉਹੀ ਤਾਂ ਗੱਲ ਆ।
ਕਿਆ ਕਹਿੰਦੇ?
ਚਲੋ।
ਰੱਬ ਦਾ ਜੀ ਹੈ।
ਰੱਬ ਦਾ ਜੀ ਆ, ਗੱਲ ਪੱਕੀ ਆ, ਰੱਬ ਦਾ ਜੀ ਆ, ਰੱਬ ਦਾ ਜੀ ਆ। ਆ ਆ ਕੇ ਦੇਤਾ ਹੁਣ।
ਮਨਿੰਦਰ ਤਾਂ ਆਪ ਗਿਆ ਪਸੰਦ ਆ।
ਮਨਿੰਦਰ ਦਾ ਆਪ ਗੈਪ ਹੋ ਗਿਆ। ਹਾਂ, ਚਲੋ।
ਬਾਈ, ਜਿਹੜਾ ਹੀ ਪਿਆਰ ਕਰਦਾ ਰਹਿ ਜਾਵੇ।
ਅੱਛਾ, ਖੜ ਜਾ।
ਸਾਰੇ ਜਿੰਨੇ ਕਹਿੰਦੇ ਵੀ ਆਏ ਚਲੋ ਚਲੋ ਚਲੋ।
ਮੇਰੀ ਗੱਲ ਤਾਂ ਮੈਂ- ਉਹ ਖੜ ਜਾ, ਮੈਂ ਇਹਨੂੰ ਸਮਝਾਉਣ ਲੱਗਿਆ। ਜੇ ਇਹਦਾ ਮਤਲਬ ਤੈਨੂੰ ਪਿਆਰ ਕਰਦੇ ਤਾਂ ਰਹਿ ਜਾਓ, ਜੇ ਨਹੀਂ ਕਰਦੇ ਤਾਂ ਚੱਲੀਏ, ਹਨਾ? ਹਨਾ, ਐਂ ਕਹਿਣਾ ਤੂੰ? ਹਾਂ ਹਾਂ।
ਨਾ ਭਾਈ, ਬਥੇਰਾ ਕਰਦੇ, ਸਾਰੇ ਹੀ ਕਰਦੇ। ਦੋਏ ਧੀਆਂ ਕਰਦੀਆਂ ਵੀ ਰਹਿ ਜਾਓ।
ਹਾਂ।
ਹੁਣ ਇੱਕ ਅਸੀਂ ਉਹ ਮਜਬੂਰੀ ਨੂੰ ਚੱਲੇ।
ਮਨਿੰਦਰ ਕੱਟ ਕੇ ਲੋਡ ਕਰ ਤੂੰ ਟਾਈਮ।
ਆ ਜਾਓ।
ਚਲੋ ਜੀ, ਕੋਈ ਗੱਲ ਨਹੀਂ। ਤੇ ਹੁਣ ਨਾ ਤੈਨੂੰ ਸ਼ਨੀਵਾਰ ਐਤਵਾਰ ਦੀ ਜਿਵੇਂ ਛੁੱਟੀ ਹੋਊਗੀ, ਫਿਰ ਆ ਜੀ।
ਹਾਂ, ਫੇਰ ਆ।
ਪਤਾ ਖਤਰਾ ਰਹਿੰਦਾ ਹੈ, ਖਤਰਾ ਰਹਿੰਦਾ ਹੈ। ਨਾਲੇ ਨਾਲੇ ਜਦੋਂ ਆ ਭੈਣ ਭਰਾ ਮਿਲ ਜਾਣ, ਇਹ ਫਿਰ ਜ਼ਿਆਦਾ ਮ- ਖਤਰਾ ਮੰਡਰਾਉਂਦਾ ਹੈ, ਖਤਰਾ ਫਿਰ ਮੰਡਰਾਉਂਦਾ ਹੈ, ਚੌਵੀ ਘੰਟੇ ਫਿਰ ਖਤਰਾ ਮੰਡਰਾਉਂਦਾ ਹੈ, ਹੋਰ ਕੋਈ ਚੱਕਰ ਨਹੀਂ। ਚਲੋ ਠੀਕ ਹੈ ਪੁੱਤ, ਆਪਣਾ ਧਿਆਨ ਰੱਖੀ, ਠੀਕ ਹੈ? ਠੀਕ ਹੈ, ਚੱਲ ਵੀ।
ਰਾਤ ਰਹਿ ਜਾਓ।
ਮੈਂ ਸੱਸ ਨੂੰ ਆਈ ਮੁੰਡੇ ਨੂੰ ਨਹੀਂ ਦੇਖਣਾ, ਮੁੰਡੇ ਦਾ ਗਾਣਾ
ਬਾਬਾ ਸ਼ਨੀਵਾਰ ਐਤਵਾਰ ਨੂੰ ਬਾਬਾ ਛੱਡ ਗਈ।
ਭਾਬੀ ਆ, ਭਾਬੀ ਬੁਲਾਉਂਦੀ ਆ। ਹਾਈ, ਰੋਣ ਲੱਗ ਗਈ, ਰੋਣ ਆ ਲੈ ਹੋ ਹੋ ਹੋ। ਅੱਛਾ, ਭਾਂਡਾ ਟਿੰਡਾ ਧੋਣ ਲੱਗੀ ਆ।
ਮੈਂ ਕਹਿੰਦੀ ਕਰਨਾ ਅੰਦਰ ਖੇਲਦਾ।
ਹਾਂ।
ਜੇ ਲੱਗੇ ਰੋਟੀ।
ਤੇ ਭੂਆ ਨੂੰ ਵੀ ਆਇਆ ਵੀ ਚੱਲ ਮੈਂ ਘੜੀ ਘੰਟਾ ਖਿਲਾ ਲਵਾਂ, ਹਨਾ?
ਅੰਦਰ ਨਾ ਜਿਹੜੇ ਆਏ।
ਚਲੋ ਕਦੇ ਕਦੇ ਆਉਣ ਨਾਲ ਨਾ ਮੂੰਹ ਦੇਖ ਕੇ ਨਿਆਣਾ ਰੋਣ ਲੱਗ ਜਾਂਦਾ।
ਹਾਂ। ਰੋਣ ਲੱਗ ਜਾਂਦਾ।
ਜਿਹੜਾ ਮੂੰਹ ਦੇਖ ਲਿਆ, ਸਤਿ ਸ੍ਰੀ ਅਕਾਲ ਜੀ, ਦੁਬਾਰਾ ਬੁਲਾ ਦਿੰਦਾ ਮੈਂ ਫਿਰ।
ਆ ਜਿਹੜਾ ਵਿੱਚ ਪਾਉਂਦੇ ਨੇ ਉਹ ਦਿਓ ਇਹਦੇ ਵਿੱਚ।
ਸਰਫ ਗੱਲ।
ਕੈਮੀਕਲ ਨਹੀਂ ਹੈਗਾ ਇਹ।
ਕਿਆ ਹੈ?
ਇਹ ਹੈਗਾ ਲੀਸਾ ਪੋਲ।
ਲੀਸਾ ਪੋਲ, ਅੱਛਾ, ਲੀਸਾ ਪੋਲ।
ਪੋਲ।
ਕੈਮੀਕਲ ਦਾ ਭਾਂਡੇ ਵਾਦੇ ਕਿਤੇ।
ਨਹੀਂ, ਮੈਨੂੰ ਤਾਂ ਪਤਾ ਨਹੀਂ।
ਜਿਹੜਾ ਸਾਬਣ ਸੁਬਣ ਵਰਤਦੇ ਉਹ ਕੈਮੀਕਲ ਆ, ਇਹ ਕੈਮੀਕਲ ਚ ਨਹੀਂ ਆਉਂਦਾ ਹੈਗਾ।
ਇਹ ਕੈਮੀਕਲ ਚ ਨਹੀਂ ਆਉਂਦਾ, ਸ਼ੁੱਧ ਹੁੰਦੀ ਹੈ ਚੀਜ਼।
ਇਹ ਸ਼ੁੱਧ ਵੀ ਨਹੀਂ ਹੈਗੀ, ਜਾਣੀ ਇਹਨੂੰ ਹੁਣ ਜਿਵੇਂ ਮਰਜ਼ੀ ਰੱਖ ਛੱਡ ਭਾਂਡੇ ਮਾਂਜ ਕੇ।
ਠੀਕ ਹੈ।
ਇਹਨੇ ਵਿੱਚ ਜੰਮਣਾ ਨਹੀਂ।
ਜਮਣਾ ਨਹੀਂ।
ਇਹਨੇ ਤਰਲੇ ਰਹਿਣਾ, ਪਾਣੀ ਮਾਰ ਸਾਫ। ਜਿਹੜਾ ਸਾਬਣ ਹੁੰਦਾ, ਜੇ ਥੋੜਾ ਟਾਈਮ ਰਹਿ ਗਿਆ ਉਹ ਵਿੱਚ ਜੰਮ ਜਾਂਦਾ।
ਜੰਮ ਜਾਣਾ।
ਜੇ ਆਪਣਾ ਪ੍ਰੋਪਰ ਨਾ ਹੱਥ ਵੱਜਿਆ ਉਹਦੇ ਪਰ ਭਾਂਡਿਆਂ ਦੇ ਵਿੱਚ, ਤਾਂ ਉਹਨੇ ਆਪਣੇ ਖਾਣੇ ਦਾਣੇ ਦੇ ਵਿੱਚ ਅੰਦਰ ਆਪਣੇ ਪੇਟ 'ਚ ਜਾਣਾ ਘੁੰਮਣ।
ਸਮਝ ਗਿਆ ਮੈਂ, ਜਾਣੀ ਕਿ ਇਹਨੇ ਝਿੱਗ ਜੀ ਬਣ ਜਾਣੀ ਆ।
ਹਾਂ, ਹੈ ਤਾਂ ਉਹੀ ਕੁਛ ਆ ਸਾਰਾ ਕੁਛ, ਮਤਲਬ ਇਹ ਤਰਲ ਚ ਆ, ਇਹਨੇ ਜੰਮਣਾ ਨਹੀਂ ਬਸ।
ਹਾਂ। ਜੰਮਣਾ।
ਇਹਨੇ ਆਪਣੀ ਗੱਲੇ ਹੀ ਰਹਿਣਾ, ਚਾਹੇ ਅੱਧਾ ਘੰਟਾ ਪਿਆ ਰਹੇ।
ਓਕੇ।
ਪਾਣੀ ਮਾਰ ਦਿੰਦੇ ਸਾਫ।
ਠੀਕ ਆ, ਠੀਕ ਹੈ ਜੀ।
ਹੂੰ।
ਚਲੋ।